ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਛਾ ਇਹ
ਕੋਈ ਨਹੀਂ, ਫਿਰ ਕੀ, ਮਾੜਾ ਉੱਚੀ ਬੋਲੋ। ਲੈ ਚਲੋ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਸਾਰੇ ਠੀਕ ਠਾਕ ਜੀ? ਆ ਤੁਹਾਨੂੰ ਵਿਖਾਉਂਦੇ ਆ ਜੀ ਅੱਜ। ਅੱਛਾ, ਇਹ ਕੀ ਕਰੀ ਜਾਂਦੇ ਆ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਜਣੇ ਕਿੱਦਾਂ, ਠੀਕ ਠਾਕ ਹੋ? ਤੇ ਅਸੀਂ ਵਧੀਆ ਠੀਕ ਠਾਕ ਹੈ। ਸਭ ਤੋਂ ਪਹਿਲਾਂ ਤਾਂ ਇਹ ਦੱਸਿਓ ਕਮੈਂਟ ਕਰਕੇ ਵੀ ਮੀਂਹ ਕਿੱਥੇ ਕਿੱਥੇ ਪਿਆ ਹੈ। ਅੱਜ ਸਾਡੇ ਤਾਂ ਬਹੁਤ ਮੀਂਹ ਪਿਆ ਹੈਗਾ ਫੁੱਲ। ਮੈਂ ਕਹਿੰਦੀ ਹਾਂ ਵਧੀਆ ਮੌਸਮ ਹੋ ਗਿਆ ਠੰਡਾ ਠੰਡਾ, ਤੇ ਪਾਣੀ ਫੁੱਲ ਸਾਰੇ ਥਾਵਾਂ ਤੇ ਭਰ ਚੁੱਕਿਆ ਤੇ ਬਹੁਤ ਜ਼ਿਆਦਾ ਮੀਂਹ ਪਿਆ ਹੈਗਾ, ਬਹੁਤ ਜ਼ਿਆਦਾ।
ਆ ਤਾਂ ਫਰੀਦਕੋਟ ਗਲੀਆਂ ਨਾਲੀਆਂ ਫੁੱਲ ਭਰੀਆਂ ਪਈਆਂ।
ਮੈਂ ਕਹਿੰਦੀ ਹਾਂ ਹਨੇਰੀ ਨਹੀਂ ਸੀ ਬਿਲਕੁਲ ਵੀ, ਮੀਂਹ ਆਇਆ ਸਿੱਧਾ, ਪਰ ਵਧੀਆ ਹੋ ਗਿਆ, ਮੌਸਮ ਬਹੁਤ ਠੰਡਾ ਹੋ ਗਿਆ।
ਅਸੀਂ ਖੇਤ ਸੀ ਤੇ ਖੇਤ ਤੋਂ ਫਿਰ ਅੱਜ ਆਂਦੇ ਥੋੜੇ ਜਿਹੇ ਅੰਬ।
ਸਾਡੇ ਨਾ ਐਕਚੁਅਲੀ ਬੂਟਾ ਲੱਗਾ ਹੋਇਆ ਅੰਬਾਂ ਦਾ, ਤੇ ਤੁਸੀਂ ਦੇਖ ਸਕਦੇ ਹੋ ਐਡੇ ਐਡੇ ਵੱਡੇ ਅੰਬ ਲੱਗਦੇ ਆ ਸਾਡੇ। ਤੇ ਅਸੀਂ ਇਹ ਅੱਜ ਬਸ ਉਹ ਹਨੇਰੀ ਕਰਕੇ ਥੋੜੇ ਜਿਹੇ ਟੁੱਟ ਗਏ ਸੀ ਇਹ, ਤੇ ਫਿਰ ਇਹ ਘਰੇ ਲੈ ਕੇ ਆਏ ਇੱਕ ਅੰਬ, ਤੇ ਹੁਣ ਅਸੀਂ ਸੋਚਿਆ ਕਿ ਇਹਨਾਂ ਨੂੰ ਪਕਾਉਣੇ ਹੈਗੇ ਆਪਾਂ ਘਰੇ। ਤੇ ਅਸੀਂ ਵੀਡੀਓ ਦੇਖੀ ਸੀ YouTube ਤੋਂ, ਤੇ ਉੱਥੋਂ ਦੇਖ ਕੇ ਸੋਚਿਆ ਵੀ ਚਲੋ ਆਪਾਂ ਵੀ ਘਰੇ ਪਕਾ ਕੇ ਦੇਖਦੇ ਆਂ ਵੀ ਇਹ ਪੱਕਦੇ ਆ ਜਾਂ ਨਹੀਂ, ਬਿਨਾਂ ਕਿਸੇ ਪਾਊਡਰ ਲਗਾਏ ਤੋਂ, ਬਿਨਾਂ ਕਿਸੇ ਕੈਮੀਕਲ ਲਾਏ ਤੋਂ।
ਘਰ ਦੇ ਅੰਬ ਆ ਜੀ।
ਹਾਂਜੀ, ਤੇ ਇੱਕ ਵਾਰ ਥੋੜੇ ਲੈ ਕੇ ਆਂਦੇ, ਹੁਣ ਆਪਾਂ ਪਰਸੋਂ ਵੀਡੀਓ ਬਣਾਵਾਂਗੇ ਦੁਬਾਰਾ ਜਦੋਂ ਤੋੜਨ ਜਾਵਾਂਗੇ ਨਾ ਅਚਾਰ ਵਾਸਤੇ ਅੰਬ। ਹੁਣ ਤਿਆਰ ਹੋ ਚੁੱਕੇ ਆ ਵੈਸੇ ਇਹ, ਤੇ ਹੁਣ ਆਪਾਂ ਜਿੱਦੇ ਤੋੜਨ ਗਏ ਅੰਬ ਤੇ ਉਹਦੇ ਆਪਾਂ ਵੀਡੀਓ ਬਣਾਵਾਂਗੇ ਚੰਗੀ ਤਰ੍ਹਾਂ ਸਾਰੀ ਵੀ ਕਿੱਦਾਂ ਕਿੱਥੇ ਬੂਟਾ ਲੱਗਾ ਸਾਡੇ ਤੇ ਕਿੰਨੇ ਕੁ ਅੰਬ ਲੱਗੇ ਆ। ਤੇ ਜੇ ਕਿਸੇ ਨੇ ਲੈਣੇ ਆ ਤੇ ਆ ਜਾਓ, ਕਮੈਂਟ ਕਰੋ, ਤੇ ਤੁਸੀਂ ਵੀ ਆ ਕੇ ਲੈ ਲਿਜਾ ਸਕਦੇ ਹੋ ਜਿੰਨੇ ਮਰਜ਼ੀ ਅੰਬ। ਅਚਾਰ ਪਾਓ, ਭਾਵੇਂ ਪਕਾ ਕੇ ਖਾਓ, ਭਾਵੇਂ ਚਟਨੀ ਬਣਾਓ, ਜੋ ਮਰਜ਼ੀ ਕਰੋ ਇਹਨਾਂ ਦਾ। ਤੇ ਹੁਣ ਆਪਾਂ ਦੱਸਦੇ ਹਾਂ, ਆਪਾਂ ਨਾ ਵੀਡੀਓ ਦੇਖੀ ਸੀ ਤੇ ਉਹਦੇ ਵਿੱਚ ਉਹਨਾਂ ਦੱਸਿਆ ਸੀ ਕਿ ਇੱਕ ਅਖਬਾਰ ਲੈ ਲੈਣਾ ਹੈਗਾ।
ਅੱਛਾ
ਅਖਬਾਰ ਲੈ ਕੇ ਤੇ ਇਹ ਇਦਾਂ ਕਰਕੇ ਅੰਬ ਨੂੰ ਚੰਗੀ ਤਰ੍ਹਾਂ ਲਵੇਟ ਲੈਣਾ ਇਹਦੇ ਵਿੱਚ, ਇਸ ਤਰੀਕੇ ਨਾਲ ਚੰਗੀ ਤਰ੍ਹਾਂ ਇਹਨੂੰ ਕਵਰ ਕਰ ਲੈਣਾ, ਤੇ ਇਦਾਂ ਇਧਰੋਂ ਕਰਕੇ ਤੇ ਇਧਰੋਂ ਕਰਕੇ ਇਦਾਂ ਚੰਗੀ ਤਰ੍ਹਾਂ ਇਹਨੂੰ ਕਵਰ ਕਰਕੇ ਆਪਾਂ ਰੱਖ ਦੇਣਾ ਹੈਗਾ।
ਅੱਛਾ, ਅੰਬ ਵਿੱਚ ਰੱਖਿਆ। ਤੇ
ਆ ਦੇਖੋ, ਮੈਂ ਪਹਿਲਾਂ ਦੋ ਤਿੰਨ ਕੀਤੇ ਹੋਏ ਆ, ਤੇ ਹੁਣ ਆਪਾਂ ਅਗਲਾ ਕਰਾਂਗੇ।
ਤੇ
ਤੇ ਬਾਕੀ ਜਿਹਨੇ ਵੀ ਅੰਬ ਲੈਣੇ ਆ ਤੇ ਸਾਨੂੰ ਦੱਸੋ ਕਮੈਂਟ ਕਰਕੇ, ਜਾਂ ਕਿੰਨਾ ਕਿੰਨਾ ਦੇ ਘਰੇ ਬੂਟੇ ਲੱਗੇ ਹੋਏ ਆ। ਦੇਖੋ ਕਿੱਡੇ ਵੱਡੇ ਵੱਡੇ ਅੰਬ ਆ। ਹੁਣ ਆਪਾਂ ਇਹਨੂੰ ਵੀ ਇਦਾਂ ਹੀ ਬਸ, ਹਾਂ, ਬਸ ਇਦਾਂ ਹੀ ਆਪਾਂ ਇਹਨੂੰ ਕਰਨਾ ਹੈ।
ਬਸ ਘਰ ਦੇ ਅੰਬ ਘਰ ਦੇ ਆ।
ਬਾਕੀ ਦੇ ਅਸੀਂ ਚਾਰ ਪੰਜ ਹੀ ਰੱਖਣ ਲੱਗੇ ਆ। ਇੱਕ ਵਾਰੀ ਆਪਾਂ ਵੀ ਪਹਿਲੀ ਵਾਰ ਹੀ ਟਰਾਈ ਕਰਨ ਲੱਗੇ ਆ, ਦੇਖਦੇ ਆ ਕਿ ਪੱਕਦੇ ਆ ਜਾਂ ਨਹੀਂ। ਤੇ ਬਾਕੀ ਇਹਨਾਂ ਨੂੰ ਆਪਾਂ ਤਿੰਨ ਦਿਨਾਂ ਬਾਅਦ ਕੱਢਾਂਗੇ, ਉਸ ਦਿਨ ਆਪਾਂ ਵੀਡੀਓ ਬਣਾਵਾਂਗੇ ਦੁਬਾਰਾ। ਤੇ ਤੁਸੀਂ ਚੈਨਲ ਨਾਲ ਬਣੇ ਰਹੋ, ਤੇ ਬਾਕੀ ਨੈਕਸਟ ਵੀਡੀਓ ਵੀ ਆਪਾਂ ਪਾਵਾਂਗੇ ਤੁਹਾਨੂੰ ਇਹਨਾਂ ਦੀ ਪੱਕੇ ਹੋਇਆਂ ਦੀ, ਜਦੋਂ ਇਹਨਾਂ ਨੂੰ ਆਪਾਂ ਕੱਢਾਂਗੇ ਫਿਰ ਤੁਹਾਨੂੰ ਦਿਖਾਵਾਂਗੇ। ਹੁਣ ਇਸ ਤਰੀਕੇ ਨਾਲ ਕੱਲਾ ਅੰਬ ਲੈ ਲੈਣਾ ਆਪਾਂ।
ਤੇ ਅੱਜ ਤੀਜੇ ਦਿਨ ਕੱਢਾਂਗੇ ਅੱਜ ਦੇ ਪਲੇਟੇ।
ਅੱਜ ਹੈਗਾ ਮੰਗਲਵਾਰ, ਤੇ ਅੱਜ ਮੰਗਲਵਾਰ ਨੂੰ ਲਵੇਟ ਕੇ ਆਪਾਂ ਇਹਨਾਂ ਨੂੰ ਕੱਢਾਂਗੇ ਕੱਲ ਬੁੱਧਵਾਰ, ਪਰਸੋਂ ਵੀਰਵਾਰ, ਸ਼ੁੱਕਰਵਾਰ ਕੱਢਾਂਗੇ ਆਪਾਂ, ਸ਼ੁੱਕਰਵਾਰ ਸੁਬਾਹ, ਫਰਾਈਡੇ ਸੁਬਾਹ।
ਹਾਂ, ਵੀਰਵਾਰ ਸ਼ਾ ਸ਼ੁੱਕਰਵਾਰ ਸਵੇਰੇ। ਠੀਕ ਠੀਕ।
ਤੇ ਇਸ ਤਰੀਕੇ ਨਾਲ ਕੱਲਾ ਅੰਬ ਲੈ ਲੈਣਾ, ਤੇ ਤੁਸੀਂ ਐਦਾਂ ਡਬਲ ਪੇਪਰ ਲੈ ਲਓ। ਡਬਲ ਪੇਪਰ ਲੈ ਕੇ ਫਿਰ ਇਹਨੂੰ ਐਂ ਫੋਲਡ ਕਰ ਲਓ, ਠੀਕ ਹੈ।
ਇਸ ਤਰੀਕੇ ਨਾਲ ਫੋਲਡ ਕਰਦੇ ਜਾਓ ਤੇ ਇੱਦਾਂ ਫੋਲਡ ਕਰਕੇ ਚੰਗੀ ਤਰ੍ਹਾਂ ਤੇ ਫਿਰ ਇੱਧਰੋਂ ਇੱਧਰ ਤੇ ਇੱਧਰੋਂ ਇੱਧਰ, ਇੱਦਾਂ ਕਰ ਕਰਕੇ ਰੱਖ ਲਓ। ਜਦੋਂ ਇੱਦਾਂ ਕਰ ਕਰਕੇ ਰੱਖਿਆ ਤੇ ਫਿਰ ਇਹਨਾਂ ਨੂੰ ਨਾ ਕਿਸੇ ਡੱਬੇ 'ਚ ਪਾ ਲਓ, ਡੱਬੇ ਦੇ ਵਿੱਚ ਪਾ ਲਓ ਜਿਹਦੇ 'ਚ ਇਹਨਾਂ ਨੂੰ ਹਵਾ ਨਾ ਲੱਗੇ, ਕਿਉਂਕਿ ਇਹ ਗਰਮਾਇ ਇਹਨਾਂ ਨੂੰ ਜਿੰਨੀ ਗਰਮੈਸ਼ ਮਿਲੇਗੀ ਉੱਦਾਂ ਹੀ ਇਹ ਪੱਕਣਗੇ।
ਅੱਛਾ, ਡੱਬੇ 'ਚ ਪਾਉਣੇ। ਬਾਕੀ ਕੋਈ ਨਹੀਂ ਜਮਾਂ, ਨਾ ਕੋਈ ਦਵਾਈ ਨਾ ਡੱਪਾ, ਕੁਛ ਨਹੀਂ ਲੱਗਾ ਹੋਇਆ।
ਹਾਂ, ਇਹਨੂੰ ਕੁਛ ਨਹੀਂ ਲੱਗਾ ਹੋਇਆ, ਘਰ ਦੇ ਅੰਬ ਆ ਵਧੀਆ ਆਪਣੇ ਖੇਤ ਦੇ। ਤੇ ਐਦਾਂ ਕਰਕੇ ਇਹਨੂੰ ਲਵੇਟਦੇ ਜਾਓ, ਲਵੇਟ ਕੇ ਸਾਰਿਆਂ ਨੂੰ ਫਿਰ ਆਪਾਂ ਪਾਵਾਂਗੇ ਇੱਕ ਡੱਬੇ ਦੇ ਵਿੱਚ। ਜੇਕਰ ਡੱਬੇ ਦੇ ਵਿੱਚ ਨਹੀਂ ਪਾਉਣਾ ਤੇ ਇਹਨਾਂ ਨੂੰ ਕਿਸੇ ਐਸ ਥਾਂ ਤੇ ਰੱਖਣਾ ਹਨੇਰੇ ਦੇ ਵਿੱਚ, ਜਿੱਥੇ ਹਵਾ ਨਾ ਲੱਗੇ ਬਿਲਕੁਲ ਵੀ, ਏਸੀ ਨਾ ਹੋਵੇ, ਗਰਮੈਸ਼ ਹੋਵੇ।
ਹਵਾ ਨਾ ਲੱਗ, ਗਰਮੈਸ਼ ਚਾਹੀਦੀ ਹੈ।
ਉੱਪਰ ਕੁਛ ਵੀ ਕੱਪੜਾ ਦੇ ਦਿਓ, ਚਾਹੇ ਤਾਂ ਤੁਸੀਂ ਮਤਲਬ ਜਿਵੇਂ ਕੀ ਹੁੰਦਾ ਹੈਗਾ ਆਪਣਾ ਕੰਬਲ ਹੋ ਗਿਆ, ਉਸ ਚੀਜ਼ ਨਾਲ ਕਵਰ ਕਰਕੇ ਰੱਖ ਦਿਓ ਇਹਨਾਂ ਨੂੰ ਕਹਿੰਦੇ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਕੇ ਦੇਖਾਂਗੇ ਸ਼ੁੱਕਰਵਾਰ ਨੂੰ ਤੇ ਫਿਰ ਆਪਾਂ ਦਿਖਾਉਣੇ ਆ। ਇੱਕ ਮਿੰਟ, ਮੈਂ ਇੱਕ ਵਾਰੀ ਇਹਨਾਂ ਨੂੰ ਕਵਰ ਕਰ ਲਾਂ ਤੇ ਫਿਰ ਆਪਾਂ ਦਿਖਾਵਾਂਗੇ ਕਿ ਆਪਾਂ ਇਹਨਾਂ ਨੂੰ ਕਿੱਦਾਂ ਪੈਕ ਕਰਕੇ ਰੱਖਤਾ ਹੈਗਾ। ਲਓ ਜੀ, ਆਪਾਂ ਰੱਖੇ ਆ ਛੇ ਅੰਬ, ਛੇ ਅੰਬ ਇੱਕ ਵਾਰੀ ਰੱਖਦੇ ਆ ਤੇ ਦੇਖਦੇ ਆ, ਬਾਕੀਆਂ ਦਾ ਆਪਾਂ ਪਾਵਾਂਗੇ ਅਚਾਰ।
ਅੱਛਾ, ਛੇ ਰੱਖੇ ਹੈ। ਹਾਂ,
ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ। ਤੇ ਪਲੀਜ਼ ਜੇਕਰ ਤੁਸੀਂ ਵੀ ਘਰੇ, ਤੁਹਾਡੇ ਵੀ ਅੰਬ ਲੱਗੇ ਆ ਤਾਂ ਤੁਸੀਂ ਵੀ ਘਰੇ ਪਕਾ ਕੇ ਖਾਓ, ਕਿਉਂਕਿ ਬਾਜ਼ਾਰ ਦੇ ਅੰਬ ਜਿਹੜੇ ਆਪਾਂ ਲੈ ਕੇ ਆਉਣੇ ਆ ਉਹਦੇ ਵਿੱਚ ਕੈਮੀਕਲ ਬਹੁਤ ਹੁੰਦਾ ਹੈਗਾ, ਪਾਊਡਰ ਵਗੈਰਾ ਬਹੁਤ ਲੱਗੇ ਹੁੰਦੇ ਆ।
ਪਰ ਲੈਣੇ ਪੈਂਦੇ ਆ।
ਲੈਣੇ ਤਾਂ ਪੈਂਦੇ ਹੈਗੇ, ਪਰ ਜਾਂ ਜੇਕਰ ਆਪਣੀ ਤਰ੍ਹਾਂ ਕਰਨ ਨਾ, ਜਿਵੇਂ ਹੁਣ ਆਪਾਂ ਅਸੀਂ ਅੰਬ ਲੈ ਕੇ ਆਉਣੇ ਆ ਸ਼ਹਿਰ ਤੋਂ, ਤੇ ਅਸੀਂ ਕੀ ਕਰਦੇ ਆ, ਲਿਆ ਕੇ ਉਹਨੂੰ ਪਾਣੀ ਦੇ ਵਿੱਚ ਡੁਬੋ ਕੇ ਰੱਖਦੇ ਆ, ਕਿਉਂਕਿ ਪਾਣੀ ਦੇ ਵਿੱਚ ਜਦੋਂ ਤੁਸੀਂ ਡੁਬੋ ਕੇ ਉਹਨੂੰ ਅੰਬ ਨੂੰ ਰੱਖੋਗੇ ਠੰਡੇ ਦੇ ਵਿੱਚ ਦੋ ਘੰਟਿਆਂ ਵਾਸਤੇ, ਤੁਸੀਂ ਦੇਖੋਗੇ ਕਿ ਉਹਦੇ ਵਿੱਚੋਂ ਜਿੱਦਾਂ ਬਬਲਜ਼ ਨਿਕਲਦੇ ਆ, ਜਿੱਦਾਂ ਨਾ ਬੁਲਬੁਲੇ ਜਿਹੇ ਨਿਕਲਣ ਲੱਗ ਜਾਂਦੇ ਆ ਇੱਦਾਂ ਇੱਦਾਂ, ਤੇ ਉਹ ਆਪਣੀ ਜਿਹੜੀ ਉਹਨਾਂ ਦੀ ਅੰਦਰ ਦੀ ਗਰਮੈਸ਼ ਹੁੰਦੀ ਆ ਉਹ ਬਾਹਰ ਨਿਕਲ ਜਾਂਦੀ ਹੈ।
ਹੂੰ।
ਤਾਂ ਕਰਕੇ ਵਾਸ਼ ਕਰਕੇ ਉਹਨੂੰ ਦੋ ਘੰਟਿਆਂ ਲਈ ਪਾਣੀ ਦੇ ਵਿੱਚ ਪਾ ਕੇ ਰੱਖੋ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਫਰਿੱਜ 'ਚ ਲਾ ਕੇ ਠੰਡੇ ਕਰਕੇ ਖਾਓ। ਉਹਦੇ ਨਾਲ ਫਿਰ ਨਾ ਪਿੰਪਲ ਵਗੈਰਾ ਨਹੀਂ ਹੁੰਦੇ, ਘੱਟ ਹੁੰਦੇ ਆ, ਤੇ ਨਾਲੇ ਉਹਦੀ ਸਾਰੀ ਗਰਮੈਸ਼ ਨਿਕਲ ਜਾਂਦੀ ਹੈ। ਬਾਕੀ ਹੁਣ ਇਹਦੀ ਆਪਾਂ ਅਗਲੀ ਵੀਡੀਓ ਸ਼ੁੱਕਰਵਾਰ ਲੈ ਕੇ ਆਵਾਂਗੇ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ, ਤੇ ਤੁਹਾਡੇ ਲਈ ਇਦਾਂ ਹੀ ਨਿਊ ਨਿਊ ਵੀਡੀਓਜ਼ ਲੈ ਕੇ ਆਵਾਂਗੇ। ਤੇ ਬਾਕੀ ਆਪਾਂ ਦੇਖਦੇ ਹਾਂ, ਅੱਜ ਤਾਂ ਮੀਂਹ ਬਹੁਤ ਜ਼ਿਆਦਾ ਪੈ ਗਿਆ, ਚਿੱਕੜ ਖੇਤ ਦੇ ਵਿੱਚ ਬਹੁਤ ਜ਼ਿਆਦਾ ਹੋ ਗਿਆ। ਤੇ ਹੁਣ ਦੇਖਦੇ ਹਾਂ ਆਪਾਂ ਕਿੱਦੇ ਵੀਡੀਓ ਬਣਾਉਣੇ ਹੈਗੇ, ਫਿਰ ਆਪਾਂ ਤੁਹਾਨੂੰ ਬੂਟੇ ਦੀ ਤੇ ਅੰਬਾਂ ਦੀ ਤੁਹਾਨੂੰ ਵੀਡੀਓ ਬਣਾਵਾਂਗੇ ਤੇ ਤੋੜ ਕੇ ਵੀ ਲੈ ਕੇ ਆਵਾਂਗੇ। ਤੇ ਬਾਕੀ ਆਜੋ ਜੀ, ਜਿਹਨੇ ਜਿਹਨੇ ਅੰਬ ਖਾਣੇ ਆ। ਓਕੇ ਜੀ, ਸਤਿ ਸ਼੍ਰੀ ਅਕਾਲ, thank you. ਜਿਹੜੀ ਆਪਾਂ ਸਰਦੀਆਂ 'ਚ ਵਿਛਾਉਣੇ ਹੁੰਦੇ ਆ, ਇਹ ਲੈ ਕੇ ਇਹਦੇ ਵਿੱਚ ਸਾਰਿਆਂ ਨੂੰ ਆਪਾਂ ਰੱਖਾਂਗੇ, ਇਸ ਤਰੀਕੇ ਨਾਲ ਰੱਖ ਦਿਓ ਤੇ ਬਸ।
ਤਿੰਨ ਤਿੰਨ ਰੱਖਣੇ।
ਹਾਂ, ਬਸ ਤੁਸੀਂ ਕਿਤੇ ਵੀ ਰੱਖਣੇ ਆ ਤਾਂ ਇਹਨਾਂ ਨੂੰ ਪਲੀਜ਼ ਮਤਲਬ ਕਿ ਉੱਥੇ ਹੀ ਰੱਖਣਾ ਹੈਗਾ, ਜਿੱਦਾਂ ਕਿ ਜਿੱਥੇ ਹਵਾ ਨਾ ਬਿਲਕੁਲ ਵੀ ਲੱਗੇ, ਏਸੀ ਵਗੈਰਾ ਦੀ, ਕੂਲਰ ਵਗੈਰਾ ਦੀ ਕੁਛ ਵੀ ਹਵਾ ਨਾ ਲੱਗੇ। ਲਓ ਜੀ, ਇਸ ਤਰੀਕੇ ਨਾਲ ਕਵਰ ਕਰ ਲਓ ਇਹਨੂੰ ਕਵਰ।